ਡੇੜਵਾ ਪੁਲਿਸ ਨੂੰ ਸਮੇਂ ਵੱਡੀ ਸਫਲਤਾ ਹਾਸਲ ਹੋਈ ਜਦੋਂ ਪੁਲਿਸ ਚੌਕੀ ਕੋਰੀਆਂ ਦੀ ਟੀਮ ਨੇ ਇੱਕ ਨੌਜਵਾਨ ਨੂੰ 8 ਚੋਰੀ ਦੇ ਮੋਟਰਸਾਈਕਲਾਂ ਦੇ ਸਮੇਤ ਕਾਬੂ ਕੀਤਾ ਡੇੜਵਾ ਦੇ ਐਸਐਚਓ ਗੁਰਮੀਤ ਸਿੰਘ ਨੇ ਪੱਤਰਕਾਰਾਂ ਦੇ ਨਾਲ ਗੱਲਬਾਤ ਕਰਦਿਆਂ ਦੱਸਿਆ ਕਿ ਮਾਨਯੋਗ ਐਸਐਸਪੀ ਸਰਤਾਜ ਸਿੰਘ ਚਾਹਲ ਅਤੇ ਡੀਐਸਪੀ ਪ੍ਰਥਵੀ ਸਿੰਘ ਚਾਹਲ ਦੇ ਵੱਲੋਂ ਚਲਾਈ ਗਈ ਮਹਿੰਮ ਦੇ ਹਿੱਸੇ ਵਜੋਂ ਅਪਰਾਧ ਕਰਨ ਵਾਲੇ ਵਿਅਕਤੀਆਂ ਦੇ ਵਿਰੁੱਧ ਗੁਪਤ ਸੂਚਨਾ ਮਿਲੀ ਸੀ ਕਿ ਪਿੰਡ ਰੋਗਲਾ ਦੇ ਕੁਝ ਵਿਅਕਤੀ ਪੱਤਾ ਸਾਈਡ ਤੇ ਚੋਰੀ ਦਾ ਸਪਲੈਂਡਰ ਮੋਟਰਸਾਈਕਲ ਲੈ ਕੇ ਜਾ ਰਹੇ ਨੇ ਤਾਂ ਪੁਲਿਸ ਪਾਰਟੀ ਨੇ ਨਾਗਾ ਖੇੜੀ ਵਿਖੇ ਨਾਕਾ ਬ ਇਹ ਸੰਬੰਧੀ ਜਾਣਕਾਰੀ ਦਿੰਦੇ ਆ ਉਹਨਾਂ ਹੋਰ ਕੀ ਕਿਹਾ ਆਓ ਦੇਖੀਏ ਚੋਰੀ ਕਰਦਾ ਉਹ ਜਿਹੜਾ ਸਬੰਧਤ ਪਾਤਨਾ ਥਾਣਾ ਉਹਨਾਂ ਨੂੰ ਸੂਚਿਤ ਕਰ ਦਿੱਤਾ ਗਿਆ ਜਿਨ੍ਹਾਂ ਲੋਕਾਂ ਦੇ ਮੋਟਰਸਾਈਕਲ ਸੀਗੇ ਕਿ ਉਹਨਾਂ ਨੂੰ ਇਹ ਵਾਪਸ ਇਸ ਤਰ੍ਹਾਂ ਦਿੱਤੇ ਜਾਣਗੇ ਬਿਲਕੁਲ ਇਹ ਜਿੰਨੇ ਵੀ ਮੋਟਰਸਾਈਕਲ ਚੋਰੀ ਹੋਏ ਨੇ ਇਹ ਸਾਰੇ ਉਸ ਸਬੰਧਤ ਥਾਣੇ ਨੂੰ ਸੂਚਨਾ ਹਿਤ ਭੇਜ ਦਿੱਤੇ ਜਾਣਗੇ ਤੇ ਇਹਨਾਂ ਨੂੰ سپਰਦਾਰੀ ਕਿਸ ਤਰ੍ਹਾਂ ਦੇਖ ਦੂ ਅੱਜ ਦੀ ਰਿਕਵਰੀ ਨੇ ਮਾਨਯੋਗ ਐਸਐਸਪੀ ਸੰਗਰੂਰ ਸਰਦਾਰ ਸਰਤਾਜ ਸਿੰਘ ਚਾਇਲ ਮਾਨਯੋਗ ਡੀਐਸਪੀ ਢੜਬਾ ਪ੍ਰਿਥਵੀ ਸਿੰਘ ਚਾਇਲ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਜੋ ਸੰਗਰੂਰ ਪੁਲਿਸ ਨੇ ਮਾੜੇ ਅਨਸਰਾਂ ਦੇ ਖਿਲਾਫ ਇੱਕ ਮੁਹਿੰਮ ਵਿੱਢੀ ਹੈ ਉਸੇ ਦੇ ਲੜੀ ਦੇ ਤਹਿਤ ਅਸੀਂ ਇੱਕ ਮੋਟਰਸਾਈਕਲ ਚੋਰ ਗਰੋਸ ਜਿਹੜਾ ਦੋ ਬੰਦਿਆਂ ਦਾ ਉਹਦੇ ਚੋਂ ਅਸੀਂ ਇੱਕ ਨੂੰ ਕਾਬੂ ਕੀਤਾ ਹੈ ਮਿੱਤੀ 31 ਤਰੀਕ ਨੂੰ ਸਾਨੂੰ ਇੱਕ ਮੁਖਬਰ ਖਾਸ ਨੇ ਇਤਲਾਹ ਦਿੱਤੀ ਕਿ ਜਸਵਿੰਦਰ ਸਿੰਘ ਤੇ ਰਵਿੰਦਰ ਸਿੰਘ ਜੋ ਨਵੇਂ ਜੀ ਉਮਰ ਦੇ ਲੜਕੇ ਨੇ ਜੋ ਮੋਟਰਸਾਈਕਲ ਚੋਰੀ ਕਰਕੇ ਅੱਗੇ ਵੇਚ ਦਿੰਦੇ ਨੇ ਅੱਜ ਉਹ ਰੋਗਲੇ ਤੋਂ ਪਤਨਾ ਸਾਈਡ ਜਾ ਰਹੇ ਨੇ ਤਾਂ ਉਹਨਾਂ ਨੂੰ ਖੇੜੀ ਨਾਗਾ ਖੇੜੀ ਪਿੰਡ ਦੇ ਕੋਲ ਨਾਕਾਬੰਦੀ ਕਰਕੇ ਏਐਸੀ ਦਰਸ਼ਨ ਸਿੰਘ ਦੀ ਟੀਮ ਨੇ ਕਾਬੂ ਕੀਤਾ ਤੇ ਕਾਬੂ ਕਰਕੇ ਰਵਿੰਦਰ ਸਿੰਘ ਪਾਸੋਂ ਇੱਕ ਸਪਲੈਂਡਰ ਮੋਟਰਸਾਈਕਲ ਬਰਾਮਦ ਹੋਇਆ ਫਿਰ 2 ਦਿਨ ਦਾ ਰਿਮਾਂਡ ਹਾਸਲ ਕੀਤਾ ਗਿਆ ਦਰਾਨੇ ਪੁਸ਼ਗੀਚ ਰਵਿੰਦਰ ਸਿੰਘ ਪਾਸੋਂ 7 ਹੋਰ ਮੋਟਰਸਾਈਕਲ ਸਪਲੈਂਡਰ ਬਰਾਮਦ ਹੋਏ ਜੋ ਸਾਰੇ ਮੋਟਰਸਾਈਕਲ ਇਹਨਾਂ ਨੇ ਪਟਿਆਲੇ ਤੋਂ ਕਾਲੀ ਮਾਤਾ ਮੰਦਿਰ ਤੋਂ ਤੇ ਕਨਾਲ ਹੀ ਕਾਲੀ ਮਾਤਾ ਮੰਦਿਰ ਦੇ 12 ਦਰੀ ਗਾਰਡਨ ਹੈ ਜਿੱਥੋਂ ਇਹ ਸਾਰੇ ਮੋਟਰਸਾਈਕਲ ਚੋਰੀ ਹੋਏ ਸੀ ਉਹ ਸਾਰੇ ਬਰਾਮਦ ਕੀਤੇ ਗਏ ਤੇ ਜਿਹੜਾ ਜਸਵਿੰਦਰ ਸਿੰਘ ਹੈ ਉਹ ਅਜੇ ਫਰਾਰ ਹੈ ਉਸ ਨੂੰ ਵੀ ਜਲਦੀ ਕਾਬੂ ਕਰਕੇ ਉਸ ਤੋਂ ਵੀ ਭਾਰੀ ਮਾਤਰਾ ਵਿੱਚ ਰਿਕਵਰੀ ਹੋਣ ਦੀ ਉਮੀਦ ਹੈ ਇਹ ਸਾਡੀ ਡਿੜਵਾ ਪੁਲਿਸ ਦੀ ਗੁਰਬਾਹ ਥਾਣੇ ਦੀ ਪੁਲਿਸ ਦੀ ਬਹੁਤ ਵਧੀਆ ਕਾਰਗੁਜ਼ਾਰੀ ਰਹੀ ਹੈ ਅਸੀਂ ਕਾਫੀ ਭਾਰੀ ਮਾਤਰਾ ਵਿੱਚ ਇਹ ਮੋਟਰਸਾਈਕਲ ਬਰਾਮਦ ਕੀਤੇ ਨੇ ਸਰ ਇਹਨਾਂ ਦੀ ਕੋਈ ਬੈਕਗ੍ਰਾਉਂਡ ਕਿਸ ਤਰ੍ਹਾਂ ਦਾ ਹੈਗਾ ਚੈੱਕ ਕੀਤਾ ਗਿਆ ਇਹ ਮੁੰਡਾ ਹਜੇ ਨਵੀਂ ਉਮਰ ਦਾ ਹੀ ਹੈ 20 ਸਾਲ ਉਮਰ ਹੈ ਦੀ ਹਜੇ ਇਹਦਾ ਪੁਰਾਣਾ ਰਿਕਾਰਡ ਤਾਂ ਠੀਕ ਹੈ ਪਰ ਇਹ ਨਵਾਂ ਹੀ ਇਸ ਕੰਮ 'ਚ ਪਿਆ ਸੀ ਵੀ ਛੇਤੀ ਅਮੀਰ ਹੋਣ ਦੇ ਚੱਕਰ 'ਚ ਵੀ ਕੰਮ ਨਾ ਕਰਨਾ ਪਵੇ ਉਸ ਚੱਕਰ ਦੇ ਵਿੱਚ ਇਹ ਉਲਝ ਗਿਆ ਇਹ ਦੋਵੇਂ ਵਿਅਕਤੀ ਨੇ ਜਾਂ ਹੋਰ ਵੀ ਟੀਮ ਇਹਨਾਂ ਨਾਲ ਕੋਈ ਹੈਗੀ ਜੀ ਕੁਝ ਕੁਛ ਦਰਾਂ ਨੂੰ ਪਤਾ ਨਹੀਂ ਹਜੇ ਇਹਨਾਂ ਦੋਆਂ ਦੀ ਇਹਦੇ ਦੱਸਣ ਮੁਤਾਬਕ ਜਿਹੜਾ ਜਸਵਿੰਦਰ ਹੈ ਉਹ ਇਹਦੇ ਨਾਲ ਜਾਂਦਾ ਸੀ ਇਹ ਇਕੱਠੇ ਹੀ ਮੋਟਰਸਾਈਕਲ ਚੋਰੀ ਕਰਕੇ ਲੈ ਲੈ ਕੇ ਆਉਂਦੇ ਸੀ ਹਜੇ ਇੱਕ ਮੁੰਡਾ ਸਾਨੂੰ ਇਹਨੇ ਹੋਰ ਦੱਸਿਆ ਉਹ ਪਤਨਾ ਏਰੀਆ ਦਾ ਸਬੰਧਤ ਥਾਣੇ ਨੂੰ ਵੀ ਸੂਚਿਤ ਕਰ ਦਿੱਤਾ ਜਾਊਗਾ ਕਿ ਉਸ ਏਰੀਆ ਦਾ ਇੱਕ ਲੜਕਾ ਉਹ ਵੀ ਪਟਿਆਲੇ ਤੋਂ ਰੂਟੀਨ 'ਚ ਮੋਟਰਸਾਈਕਲ ਚੋਰੀ ਕਰਦਾ ਉਹ ਜਿਹੜਾ ਸਬੰਧਤ ਪਤਨਾ ਥਾਣਾ ਉਹਨਾਂ ਨੂੰ ਸੂਚਿਤ ਕਰ ਦਿੱਤਾ ਗਿਆ ਜਿਨ੍ਹਾਂ ਲੋਕਾਂ ਦੀ ਮੋਟਰਸਾਈਕਲ ਸੀਗੀ ਕੀ ਉਹਨਾਂ ਨੂੰ ਇਹ ਵਾਪਸ ਕਿਸ ਤਰ੍ਹਾਂ ਦਿੱਤਾ ਜਾਣਾ ਹੈ ਬਿਲਕੁਲ ਇਹ ਜਿੰਨੇ ਵੀ ਮੋਟਰਸਾਈਕਲ ਚੋਰੀ ਹੋਏ ਨੇ ਇਹ ਸਾਰੇ ਉਸ ਸਬੰਧਤ ਥਾਣੇ ਨੂੰ ਸੂਚਨਾ ਹਿਤ ਭੇਜ ਦਿੱਤੇ ਜਾਣਗੇ ਤੇ ਇਹਨਾਂ ਨੂੰ ਸਪੁਰਦਾਰੀ ਦੇ ਉੱਤੇ ਦੇ ਦਿੱਤਾ ਜਾਊਗਾ